ਆਪਾਂ ਵੀਡੀਓ ਬਣਾਈ ਆ ਅੱਜ ਪਹਿਲੀ ਵਾਰੀ ਹੋਇਆ ਕਿ ਮਾੜਾ ਨਾ ਪਰਿਆ ਵੇ ਕਿ ਬੋਲੇ ਨਹੀਂ ਜਾ ਰਹੇ ਬੋਖੇ ਥੋੜਾ ਜਾ ਆਏ ਹੁੰਦੇ ਨੇ ਕਿ ਤੂੰ ਆਵਦਾ ਥੋੜੀ ਜੀ ਸੱਤ ਮਾਰੇ ਕਰਦਾ ਥੋੜਾ ਚੱਲ ਆਉਂਦੇ ਬਣੀ ਵਾ ਕਦੇ ਕਸਮ ਨਹੀਂ ਛੱਡੀ ਨੂੰ ਨਹੀਂ ਕਰਨੀ ਜੋ ਮਾਤਾ ਜੀ ਨੂੰ ਨਾਲ ਦਿੱਤੀ। ਚਲੋ ਉਸ ਦਾ ਪਰਿਵਾਰ ਇਕੱਠਾ ਹੋ ਗਿਆ। ਇਸ ਗੱਲ ਦੀ ਉਹਨਾਂ ਨੂੰ ਮੁਬਾਰਕ। ਤੇ ਆਪਣੇ ਅਰਗੇ ਤਾਂ ਚਲੋ ਇਸੇ ਵਾਸਤੇ ਬਣੇ ਹੁੰਦੇ ਆ। ਵਿਵਰਤ ਹੋ ਤੇ ਉਹਨੂੰ ਚਾਰਟ ਮੇ ਚੜ ਗਿਆ। ਬੜਾ ਹਤਿਬਾਰ ਤੇ ਵਿਸ਼ਵਾਸ ਕੀਤਾ ਸੀ। ਆਲਦੀ ਨੂੰ ਕੁਕਸਾ ਨਹੀਂ ਚੀਕ ਮੈਂ ਵੀਡੀਓ ਤੇ ਬੈਠ ਕੇ ਬਣਾ ਕੇ ਕਿਉਂਕਿ ਮੈਨੂੰ ਪਤਾ ਸੀ ਮੈਂ ਬੋਲਣੀਆਂ ਆ ਮਾਪੋਂ ਦੇ ਸਾਰੇ ਵੀਡੀਓ ਉਸੇ ਸਾਰਾ ਉਹ ਕੱਪੀਆ ਡਾਊਨਲੋਡ ਕਰਕੇ ਕੋਪੀ ਕਰਦੇ ਉਹਦੇ ਵਿੱਚ ਮੈਂ ਸਾਰੀ ਜੋ ਜੋ ਜਿਵੇਂ ਜਿਵੇਂ ਮੇਰੀ ਚੱਲੀ ਹਿਸਟਰੀ ਦਾ ਸਾਰੀ ਉਹਦੇ ਵਿੱਚ ਬਿਆਨ ਕੀਤੀ ਹੈ ਉਹ ਦੱਸਦੇ ਹਾਂ ਉਸ ਮੈਂ ਨੱਕੀ ਤੁਹਾਡੇ ਸਾਰਿਆਂ ਨੂੰ ਇੱਕੋ ਬੇਨਤੀ ਕਰੂੰਗਾ ਕਿ ਦੇਖੋ ਅੱਜ ਦਾ ਸਿਰਫ ਇਹ ਨਹੀਂ ਸੀ ਕਿ ਆਪਾਂ ਪਾਰਟੀ ਦੇ ਵਿੱਚੋਂ ਸਾਰੇ ਅਹੁਦਿਆਂ ਤੋਂ ਮੈਂ ਰੈਜ਼ੀਗਨੇਸ਼ਨ ਦਿੱਤਾ ਅਸਤੀਫਾ ਦਿੱਤਾ ਬਾਕੀ ਜੋ ਵੀ ਕੋਈ ਫੈਸਲਾ ਹੋਊਗਾ ਜਾਂ ਜੋ ਵੀ ਕੋਈ ਕਿਸੇ ਪਾਸੇ ਚਾਹ ਮੰਗੇ ਜਾਂ ਕੁਝ ਵੀ ਹੋਊਗਾ ਉਹ ਤੁਹਾਡੀ ਸਾਰਿਆਂ ਦੀ ਰਾਇ ਨਾਲ ਇੱਕ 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 ਬੰਦੇ ਨੂੰ ਮੈਂ ਬੁਲਾ ਕੇ ਸਾਰਿਆਂ ਦੀ ਰਾਇ ਲੈ ਕੇ ਪੁੱਛ ਕੇ ਫਿਰ ਆਪਾਂ ਫੈਸਲਾ ਲਵਾਂਗੇ ਜੋ ਵੀ ਲੇ